ਧਮਾਕੇ ਹੋਏ ਤੇ ਧਮਾਕਿਆਂ ਦੇ ਉੱਤੇ ਹੁਣ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਜੀ ਹਾਂ, congress ਨੇ NIA ਜਾਂਚ ਦੀ ਮੰਗ ਕੀਤੀ ਹੈ। ਸੂਬੇ ਦੇ ਸਾਬਕਾ ਉਪ ਮੁੱਖ ਮੰਤਰੀ ਤੇ congress ਦੇ ਮੈਂਬਰ ਪਾਰਲੀਮੈਂਟ sukhjinder singh randhawa ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਤੇ ਚਿੱਠੀ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਧਮਾਕਿਆਂ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ। ਪਿਛਲੇ ਕਰੀਬ ਇੱਕ ਮਹੀਨੇ ਦੇ ਵਿੱਚ 5 ਧਮਾਕਿਆਂ ਦੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ ਔਰ ਕਾਬਲੇ ਗੌਰ ਇਹ ਵੀ ਹੈ ਕਿ ਪੁਲਿਸ ਚੌਕੀ ਜਾਂ ਥਾਣਿਆਂ ਨੂੰ ਹੀ ਟਾਰਗੇਟ ਕੀਤਾ ਗਿਆ, ਜੋ ਹੁਣ ਤੱਕ ਜਾਣਕਾਰੀ ਹੈ। ਇਸ ਦੇ ਪਿੱਛੇ ਕੌਣ ਹੈ, ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਨੇ ਵੱਖ-ਵੱਖ ਟੀਮਾਂ ਬਣਾਈਆਂ, ਜਾਂਚ ਦੇ ਲਈ ਬਹੁਤ ਚੈਕਿੰਗ ਵੀ ਚਲਾਈ ਗਈ, ਪਰ ਪਿਛਲੇ ਇੱਕ ਮਹੀਨੇ ਦੇ ਵਿੱਚ 5 ਧਮਾਕੇ ਹੋ ਚੁੱਕੇ ਨੇ ਤੇ sukhjinder singh randhawa ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਿ ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਜਾਂਚ ਕਰੋ ਔਰ ਇਹ ਜਾਂਚ ਜਿਹੜੀ ਹੈਗੀ ਹੈ ਦੇਸ਼ ਦੀ ਸਭ ਤੋਂ ਵੱਡੀ ਜਾਂਚ ਏਜੰਸੀ NIA ਨੂੰ ਸੌਂਪੀ ਜਾਵੇ। ਹੈਂਡ ਗ੍ਰੇਨੇਡ ਦਾ ਇਸਤੇਮਾਲ ਕੀਤਾ ਗਿਆ। ਇਨਫੈਕਟ ਜਿਹੜੇ ਪਿਛਲੇ 2 ਧਮਾਕੇ ਹੋਏ ਉਸ ਦੇ ਵਿੱਚ ਤਾਂ ਜਿਹੜੀਆਂ ਬੰਦ ਪਈਆਂ ਚੌਕੀਆਂ ਸੀ ਉਸ ਨੂੰ ਹੀ ਟਾਰਗੇਟ ਕੀਤਾ ਗਿਆ ਸੀ। 5 ਤਸਵੀਰਾਂ ਤੁਹਾਡੇ ਸਾਹਮਣੇ ਆ, ਜਦੋਂ ਜਦੋਂ ਜਿਹੜੇ ਧਮਾਕਿਆਂ ਦੇ ਨਾਲ ਇਲਾਕਾ ਗੂੰਜਿਆ ਹੈ, ਦਹਿਲਿਆ ਹੈ। ਇਸਲਾਮਾਬਾਦ ਅੰਮ੍ਰਿਤਸਰ ਦਾ 17 ਦਸੰਬਰ ਨੂੰ, 19 ਦਸੰਬਰ ਨੂੰ ਗੁਰਦਾਸਪੁਰ ਦੇ ਵਿੱਚ ਹੋਇਆ ਸੀ। ਮੈਂ ਮਜੀਠਾ ਦਾ ਜ਼ਿਕਰ ਕਰਾਂ 4 ਦਸੰਬਰ, ਉਸ ਤੋਂ ਪਹਿਲਾਂ 23 ਨਵੰਬਰ ਨੂੰ ਅਜਨਾਲਾ ਦੇ ਵਿੱਚ ਹੋਇਆ, ਗੁਰਬਖਸ਼ ਨਗਰ ਦੇ ਵਿੱਚ 28 ਨਵੰਬਰ ਨੂੰ ਧਮਾਕਾ ਹੋਇਆ ਸੀ ਤੇ ਇਹ ਕਰੀਬ ਕਰੀਬ ਇੱਕ ਮਹੀਨਿਆਂ ਦੇ ਵਿੱਚ 5 ਧਮਾਕੇ ਦੀਆਂ ਖਬਰਾਂ ਸਾਹਮਣੇ ਆਈਆਂ ਸਨ। ਤੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਤਾਂ ਜ਼ਰੂਰ ਉੱਠ ਰਹੇ ਨੇ ਕਿ ਆਖਿਰ ਇਹ ਜਿਹੜੇ ਬਾਰਡਰ ਡਿਸਟ੍ਰਿਕਟ ਨੇ ਇਹਨਾਂ ਦੇ ਵਿੱਚ ਕਿਉਂ ਇਸ ਤਰੀਕੇ ਨਾਲ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਇਸ ਵਿਚਾਲੇ NIA ਤੋਂ ਜਾਂਚ ਕਰਵਾਈ ਜਾਵੇ। ਆਮ ਤੌਰ ਤੇ ਜੇਕਰ ਕੋਈ ਕੇਸ ਅਜਿਹਾ ਹੁੰਦਾ ਹੈ ਜਿਸ ਦੇ ਵਿੱਚ ਕੋਈ ਵਿਦੇਸ਼ੀ ਲਿੰਕ ਸਾਹਮਣੇ ਆਉਂਦੇ ਨੇ ਨਿਕਲ ਕੇ, ਤਾਂ NIA ਦੇ ਕੋਲ ਆਟੋਮੈਟਿਕਲੀ ਚਲਿਆ ਜਾਂਦਾ ਹੈ ਅਜਿਹਾ ਕੋਈ ਮਾਮਲਾ ਹੋਵੇ। ਤਾਂ ਇੱਥੇ ਵੀ ਇਹ ਜ਼ਿਕਰ ਹੋ ਰਿਹਾ ਕਿ NIA ਤੋਂ ਜਾਂਚ ਕਰਵਾਈ ਜਾਵੇ। NIA ਮਤਲਬ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ। NIA ਦੀ ਜਿਹੜੀ ਅਧਿਕਾਰ ਖੇਤਰ ਹੁੰਦਾ ਉਹ ਕਾਫੀ ਵੱਡਾ ਹੁੰਦਾ। ਜੇ ਹੁਣ ਕਿਸੇ ਮਾਮਲੇ ਦੇ ਵਿੱਚ punjab police ਕਰ ਰਹੀ ਹੈ ਇਨਵੈਸਟੀਗੇਸ਼ਨ ਤਾਂ ਉਹ ਪੰਜਾਬ ਤੱਕ ਸੀਮਿਤ ਹੋਏਗੀ, ਤੇ ਜੇਕਰ ਉਸ ਵਿਚਾਲੇ ਕੋਈ ਹੋਰ ਪੰਜਾਬ ਤੋਂ ਬਾਹਰ ਦਾ ਲਿੰਕ ਨਿਕਲਦਾ ਤਾਂ ਫਿਰ ਕੋਆਰਡੀਨੇਸ਼ਨ ਕਰਨਾ ਪਏਗਾ ਉਸ ਤਰੀਕੇ ਨਾਲ ਜਿਹੜੀ ਵੀ ਸੂਬੇ ਦੀ ਪੁਲਿਸ ਹੋਏਗੀ। ਪਰ ਜਦੋਂ NIA ਜਾਂਚ ਕਰਦੀ ਹੈ ਤਾਂ ਫਿਰ ਉਹ ਦੇਸ਼ ਦੇ ਵਿੱਚ ਹੋਵੇ ਜਾਂ ਦੇਸ਼ ਤੋਂ ਬਾਹਰ ਹੋਵੇ, NIA ਉਸ ਕੇਸਿਸ ਦੀ ਜਾਂਚ ਆਪਣੇ ਹੱਥ ਦੇ ਵਿੱਚ ਲੈਂਦੀ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਉਸ ਖਬਰ ਦੀ ਜਿਸ ਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਤੇ ਸਵਾਲਾਂ ਦੇ ਜਵਾਬ ਸ਼ਾਇਦ ਕਿਸੇ ਦੇ ਕੋਲ ਨਹੀਂ, ਤੇ ਕਿਸੇ ਦੀ ਇੱਕ ਛੋਟੀ ਜਿਹੀ ਲਾਪਰਵਾਹੀ ਦੀ ਵਜ੍ਹਾ ਦੇ ਨਾਲ ਉਸ ਦੀ ਜਾਨ ਚਲੀ ਗਈ। ਜੇ ਅਸੀਂ ਜ਼ਿਕਰ ਕਰ ਰਹੇ ਹਾਂ ਮੋਹਾਲੀ ਦੀ ਸੋਹਾਣਾ ਦੇ ਇਸ ਹਾਦਸੇ ਦੇ ਵਿੱਚ 2 ਲੋਕਾਂ ਦੀ ਜਾਨ ਗਈ ਹੈ। ਕਰੀਬ ਕਰੀਬ 24 ਘੰਟੇ ਤੱਕ ਪੂਰਾ ਜਿਹੜਾ ਰੈਸਕਿਊ ਆਪਰੇਸ਼ਨ ਚੱਲਿਆ ਤੇ ਰੈਸਕਿਊ ਆਪਰੇਸ਼ਨ 24 ਘੰਟਿਆਂ ਬਾਅਦ ਸਮਾਪਤ ਹੋ ਗਿਆ। ਬਚਾਉਣ ਵਾਲਿਆਂ ਨੂੰ ਅਣਗੌਲਾ ਕਰਨਾ ਉਹਨਾਂ ਦੀ ਜਾਨ ਦੇ ਉੱਤੇ ਭਾਰੀ ਪੈ ਸਕਦਾ ਹੈ, ਇਹ ਤੱਥ ਇਸ ਮਾਮਲੇ 'ਚ ਨਿਕਲ ਕੇ ਸਾਹਮਣੇ ਆਇਆ। ਜੀ ਹਾਂ, ਕੁਝ ਪਲ ਜਾਂ ਕਹੀਏ ਕਿ ਕਿਸੇ ਦੀ ਗੱਲ ਨੂੰ ਅਣਗੌਲਿਆਂ ਕਰਨਾ ਜਿਨ੍ਹਾਂ ਦੀ ਜਾਨ ਉੱਥੇ ਗਈ ਹੈ ਅਭਿਸ਼ੇਕ ਦੀ, ਉਸ ਦੇ ਉੱਤੇ ਭਾਰੀ ਪੈ ਗਿਆ।
NDRF ਦੀਆਂ ਟੀਮਾਂ ਵੱਲੋਂ 24 ਘੰਟਿਆਂ ਤੱਕ ਰੈਸਕਿਊ ਆਪਰੇਸ਼ਨ ਚਲਾਇਆ ਗਿਆ। ਆਰਮੀ ਨੇ ਵੀ ਚਾਰਜ ਸਾਂਭਿਆ। ਮਲਬੇ ਦਾ ਇੱਕ ਇੱਕ ਹਿੱਸਾ ਛਾਣਿਆ ਗਿਆ। ਕਿਤੋਂ ਕੱਪੜੇ ਬਰਾਮਦ ਹੋਏ, ਕਿਤੋਂ ਬਰਤਨ ਤੇ ਕਿਤੋਂ ਜਿਮ ਦੇ ਇਕਵਿਪਮੈਂਟਸ। 21 ਦਸੰਬਰ ਰਾਤ ਕਰੀਬ 8 ਵਜੇ ਮਲਬੇ 'ਚੋਂ ਪਹਿਲੀ ਲਾਸ਼ ਮਿਲੀ। ਉਹ ਸੀ 29 ਸਾਲਾਂ ਲੜਕੀ ਦ੍ਰਿਸ਼ਟੀ ਵਰਮਾ ਦੀ, ਜੋ ਕਿ ਹਿਮਾਚਲ ਦੀ ਰਹਿਣ ਵਾਲੀ ਸੀ। ਹਾਲਾਂਕਿ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਹਾਲੇ ਵੀ ਪਤਾ ਲਗਾਇਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਬਿਲਡਿੰਗ 'ਚ ਬਣੀ ਪੀਜੀ 'ਚ ਹਾਦਸੇ ਸਮੇਂ ਲੜਕੀ ਸੁੱਤੀ ਪਈ ਸੀ ਤੇ ਹੋ ਸਕਦਾ ਹੈ ਕਿ ਲੜਕੀ ਨੂੰ ਹਾਦਸੇ ਦਾ ਅੰਦਾਜ਼ਾ ਹੀ ਨਹੀਂ ਲੱਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਡੀਜੀਪੀ ਗੌਰਵ ਯਾਦਵ ਵੀ ਮੌਕੇ ਤੇ ਪਹੁੰਚੇ।
Army is already here at the spot. So एक मल्टी एजेंसी एफर्ट है सबके साथ, army, NDRF, district administration, state police, सभी पब्लिक, आम पब्लिक, सभी मिलके। तो हमारा अभी फोकस है कि ज्यादा से ज्यादा लोगों को बचाया जाए। We look into it. There are reports कि basement was under construction, so in the investigation all the aspects would be looked into.
ਹਾਦਸਾ ਵਾਪਰਦਿਆਂ ਹੀ ਇੱਕ ਪਰਿਵਾਰ ਜੋ ਆਪਣੇ ਬੱਚੇ ਦਾ ਇੰਤਜ਼ਾਰ ਕਰ ਰਿਹਾ ਸੀ, ਪਰਿਵਾਰ ਜਾਣਦਾ ਸੀ ਕਿ ਉਹਨਾਂ ਦਾ ਬੱਚਾ ਜਿਮ ਗਿਆ ਹੈ। ਉਹ ਸੀ 28 ਸਾਲਾ ਅਭਿਸ਼ੇਕ। ਤੜਕ ਸਵੇਰੇ ਵੀ ਆਪਰੇਸ਼ਨ ਚੱਲਦਾ ਰਿਹਾ ਤੇ ਇੱਕ ਹੋਰ ਡੈੱਡ ਬਾਡੀ ਬਰਾਮਦ ਹੋਈ, ਜੋ ਐਂਬੂਲੈਂਸ ਤੱਕ ਵੀ ਨਹੀਂ ਪਹੁੰਚੀ ਤੇ ਪਰਿਵਾਰ ਆਪਣਾ ਆਪਾ ਖੋ ਬੈਠਿਆ, ਕਿਉਂਕਿ ਜੋ ਦੂਜੀ ਲਾਸ਼ ਬਰਾਮਦ ਹੋਈ ਉਹ ਅਭਿਸ਼ੇਕ ਦੀ ਸੀ। ਮਲਬੇ ਨੇੜੇ ਖੜਾ ਪਰਿਵਾਰ ਧਾਹਾਂ ਮਾਰ ਕੇ ਰੋਣ ਲੱਗਾ। ਬੇਹੱਦ ਭਾਵੁਕ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਚਸ਼ਮਦੀਦਾਂ ਮੁਤਾਬਕ ਉਹਨਾਂ ਵੱਲੋਂ ਅਭਿਸ਼ੇਕ ਨੂੰ ਬਿਲਡਿੰਗ ਡਿੱਗਣ ਦੇ ਸੰਕੇਤ ਦਿੱਤੇ ਗਏ ਸੀ, ਪਰ ਉਹਨਾਂ ਨੂੰ ਅਣਗੌਲਿਆਂ ਕਰਕੇ ਅਭਿਸ਼ੇਕ ਫੋਨ ਲੈਣ ਲਈ ਵਾਪਸ ਜਿਮ ਚਲਾ ਗਿਆ।
बिल्डिंग गिर रही थी, मैं अंदर गया, वहाँ भाई बंदे बाहर आ जाओ, जो अंदर बंदे हैं उनको मैंने कह दिया वहाँ भाई बाहर आ जाओ। फिर इतने में अभिषेक जो लड़का था उससे मैंने कहा कि भाई बाहर आ जा। दो तीन को तो मैंने बाहर खींच लिया था, बाकी अभिषेक को कहा भाई बाहर आ जा, वो कह रहा मैं फ़ोन लेकर आ रहा, वो अंदर ही रह गया।
तो अभिषेक क्या जिम करने आया था यहाँ?
जिम करने आया था रोज और वो अंदर ही रह गया।
तो जो लड़की थी और भी लड़कियां लड़के थे यहाँ पे?
तो फिर उसके बाद बिल्डिंग गिर गई, मैं बाहर आ गया। फिर इतने में बिल्डिंग गिरती, इतने में गगन भाई ने भी आवाज़ मारी कि भाई बाहर आ जाओ जो अंदर है, पर लेकिन उस टाइम पे एक लड़का बाहर आ गया था गगन भाई के कहने से, पर अभिषेक बाहर नहीं आया था।
ਫਿਲਹਾਲ ਐਨਡੀਆਰਐਫ ਦਾ ਰੈਸਕਿਊ ਆਪਰੇਸ਼ਨ ਮੁਕੰਮਲ ਹੋ ਚੁੱਕਿਆ ਹੈ ਤੇ ਭਿਆਨਕ ਹਾਦਸੇ 'ਚ ਦੋ ਲੋਕਾਂ ਨੂੰ ਮ੍ਰਿਤਕ ਐਲਾਨਿਆ ਗਿਆ ਹੈ।
ये ऑपरेशन चला लगभग 23-24 आवर्स। इस ऑपरेशन में हमें 2 कैजुअलिटीज रिपोर्ट हुई है। एक दृष्टि वर्मा जो कि हिमाचल से है and another is mister Abhishek जो कि हरियाणा से है। ये ऑपरेशन रात भर चलता रहा।
NDRF के रिपोर्ट के मुताबिक उन्होंने एज पर their protocol सारे एरिया को छान लिया है और उनके हिसाब से वहाँ पर अभी कोई डेड बॉडी होने की संभावनाएं नहीं है। NDRF के रिपोर्ट के हिसाब से दो ही कैजुअलिटीज रिपोर्ट हुई है, फिर भी हम हमारे ਵੱਲੋਂ इंश्योर कर रहे हैं कि अंदर कोई डेड बॉडी ना हो।
ਉੱਥੇ ਹੀ ਹਾਦਸੇ ਤੋਂ ਬਾਅਦ ਬਿਲਡਿੰਗ ਦੇ ਮਾਲਕ ਵੀ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਪੁਲਿਸ ਟੀਮਾਂ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਦੇਖੋ, ਜਿਹੜੇ ਦੋ ਅਕਿਊਜ਼ਡ ਹੈਗੇ, ਉਹਨਾਂ ਨੂੰ ਫੜਨ ਲਈ ਟੀਮਾਂ ਸਾਡੀ ਲੱਗੀ ਹੋਈ ਹੈ। They will be nabbed soon. ਜਿਹੜਾ ਠੇਕੇਦਾਰ ਹੈ, ਜਿਹੜਾ ਕੰਟਰੈਕਟਰ ਜਿਹਨੇ ਕੰਮ ਸ਼ੁਰੂ ਕੀਤਾ ਸੀਗਾ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ। ਉਹਨੂੰ ਵੀ ਅਸੀਂ ਨਾਮਜ਼ਦ ਕਰਾਂਗੇ ਤੇ ਉਹਦੀ ਵੀ ਗ੍ਰਿਫਤਾਰੀ ਇਸ ਦੇ ਵਿੱਚ ਪਾਈ ਜਾਏਗੀ। ਬਾਕੀ ਜਿਵੇਂ ਕਿ ਸਾਡੇ ਕਾਊਂਟਰ ਪਾਰਟਸ ਨੇ ਦੱਸਿਆ ਹੈ ਕਿ ਜਿਹੜੀ ਕਮੇਟੀ ਦੀ ਰਿਪੋਰਟ ਦੇ ਵਿੱਚ ਜਿਹਦਾ ਜਿਹਦਾ ਰੋਲ ਸਾਹਮਣੇ ਆਏਗਾ, ਇਨਵੈਸਟੀਗੇਸ਼ਨ ਦੇ ਦੌਰਾਨ ਜਿਹਦਾ ਰੋਲ ਸਾਹਮਣੇ ਆਏਗਾ, ਉਹਨਾਂ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਕਰੀ ਜਾਏਗੀ, ਤਾਂ ਕਿ ਇੱਕ ਮੈਸੇਜ ਵੀ ਲੋਕਾਂ ਨੂੰ ਜਾਵੇ ਕਿ ਇਸ ਤਰੀਕੇ ਦਾ ਹਾਦਸਾ ਦੁਬਾਰਾ ਨਾ ਹੋਵੇ।
सर, मैं बताना चाहूँगा कि कल से जब से इवनिंग टाइम से ऑपरेशन स्टार्ट हुआ और नियर अबाउट 20 आवर्स हो चुके हैं। ऐसे ऑपरेशन काफ़ी चैलेंजिंग होते हैं और NDRF इस चीज़ के लिए ट्रेंड है सर, है ना। तो अब तक हमने जो दो विक्टिम्स को हमने यहाँ से, ट्रैप विक्टिम को हमने यहाँ से रेस्क्यू किया सर, है ना। और ऑपरेशंस में अभी भी हम इसके डेब्रिस को हम इसको क्लियर करवा रहे हैं सर।
यानी कि सर, अभी तक सेटिस्फाई हो चुके हैं कि कोई बॉडी या किसी भी तरह से कोई अभी नहीं है दबा?
देखिए सर, ये मैंने फिर बताया कि ये काफ़ी चैलेंजिंग ऑपरेशंस होते हैं, तो लास्ट तक यहाँ ऐसे ऑपरेशंस में कुछ भी कहना।
ਕਿਸੇ ਦੀ ਅਣਗਹਿਲੀ ਤੇ ਕਿਸੇ ਦੀ ਜਾਨ ਤੇ ਭਾਰੀ। ਸਵਾਲ ਹੈ ਕਿ ਕੀ ਖੁਦਾਈ ਕਰਵਾਉਣ ਵਾਲੇ ਨਹੀਂ ਜਾਣਦੇ ਸੀ ਕਿ ਇਸ ਨਾਲ ਲੱਗਦੀ ਬਿਲਡਿੰਗ ਤੇ ਅਸਰ ਹੋ ਸਕਦਾ ਹੈ, ਜਾਂ ਸਭ ਕੁਝ ਜਾਣਦੇ ਹੋਏ ਇਸ ਨੂੰ ਅਣਗੌਲਿਆਂ ਕੀਤਾ ਗਿਆ? News18 punjab ਲਈ ਮਨੋਜ ਰਾਠੀ ਤੇ ਉਮੇਸ਼ ਸ਼ਰਮਾ ਦੀ ਰਿਪੋਰਟ।
ਤੇ ਕਾਬਲੇ ਗੌਰ ਇਹ ਵੀ ਹੈ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਜਿਹੜੀ ਬਿਲਡਿੰਗ ਸੀ ਔਰ ਬਿਲਡਿੰਗ ਦੇ ਨਾਲ ਵਾਲਾ ਜਿਹੜਾ ਪਲਾਟ ਸੀ ਜਿੱਥੇ ਖੁਦਾਈ ਕੀਤੀ ਜਾ ਰਹੀ ਸੀ, ਇਹਨਾਂ ਦੋਵਾਂ ਦੇ ਮਾਲਕ ਇੱਕੋ ਨੇ। ਯਾਨੀ ਕਿ ਆਮ ਤੌਰ ਤੇ ਕੀ ਹੁੰਦਾ ਕਿ ਕੋਈ ਚਾਰ ਮੰਜ਼ਿਲਾ ਬਿਲਡਿੰਗ ਖੜੀ ਹੋਵੇ, ਫਰਜ਼ ਕਰ ਲਓ ਤੁਹਾਡਾ ਘਰ ਹੈ ਜਾਂ ਕਿਸੇ ਦਾ ਵੀ ਘਰ ਹੈ, ਉਸ ਦੇ ਨਾਲ ਕੋਈ ਖੁਦਾਈ ਕਰਨੀ ਸ਼ੁਰੂ ਕਰ ਦੇਵੇ, ਕੋਈ ਪੁਟਾਈ ਸ਼ੁਰੂ ਕਰ ਦੇਵੇ ਕਿ ਇੱਥੇ ਅਸੀਂ ਬੇਸਮੈਂਟ ਬਣਾਵਾਂਗੇ, ਤਾਂ ਰੋਕ ਦਿੱਤਾ ਜਾਂਦਾ ਹੈ ਕਿ ਸਾਡੀ ਬਿਲਡਿੰਗ ਨੂੰ ਖਤਰਾ ਹੋ ਰਿਹਾ ਹੈ। ਪਰ ਇਹ ਬਿਲਡਿੰਗ ਦਾ ਜਿਹੜਾ ਮਾਲਕ ਹੈ ਉਹੀ ਦੂਜੇ ਪਾਸੇ ਬੇਸਮੈਂਟ ਬਣਵਾ ਰਿਹਾ ਸੀ, ਤਾਂ ਬਿਲਡਿੰਗ ਵੀ ਗਈ ਔਰ ਬੇਸਮੈਂਟ ਦੇ ਵਿੱਚ ਕੀ ਬਣੇਗਾ ਨਹੀਂ ਪਤਾ, ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਦੋ ਲੋਕਾਂ ਦੀ ਜਾਨ ਵੀ ਚਲੀ ਗਈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਸੰਗਤ ਦੇ ਵੱਲੋਂ ਇਕੱਤਰਤਾ ਕੀਤੀ ਗਈ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਜੀ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਇਕੱਤਰਤਾ ਕੀਤੀ ਹੈ। ਭਾਈ ਮਹਾ ਸਿੰਘ ਦੀਵਾਨ ਹਾਲ ਦੇ ਵਿੱਚ ਸਿੱਖ ਸੰਗਤ ਇਕੱਠੀ ਹੋਈ। ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਬੇਬੁਨਿਆਦ ਦੱਸਿਆ ਗਿਆ। ਗਿਆਨੀ ਹਰਪ੍ਰੀਤ ਸਿੰਘ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਕੱਤਰਤਾ ਦੇ ਦੌਰਾਨ ਜਿਹੜੇ ਉੱਥੇ ਨੁਮਾਇੰਦੇ ਸੀ ਇਹ ਕਹਿੰਦੇ ਨਜ਼ਰ ਆਏ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਇਸ ਇਕੱਤਰਤਾ ਦੇ ਉੱਤੇ ਸਵਾਲ ਜ਼ਰੂਰ ਚੁੱਕੇ ਨੇ। ਜਿਹੜੇ ਅਕਾਲੀ ਆਗੂ ਨੇ ਰੋਜ਼ੀ ਬਰਕੰਦੀ, ਉਹਨਾਂ ਨੇ ਕਿਹਾ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ ਤੇ ਇਸ ਦੌਰਾਨ ਅਜਿਹੀ ਇਕੱਤਰਤਾ ਰੱਖਣਾ ਗਲਤ ਹੈ। ਕਾਬਲੇ ਗੌਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਦੇ ਅਹੁਦੇ ਉੱਤੇ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਤੇ ਉਹਨਾਂ ਦੀਆਂ 15 ਦਿਨਾਂ ਦੇ ਲਈ ਸੇਵਾਵਾਂ ਰੋਕੀਆਂ ਗਈਆਂ ਨੇ ਜਾਂ ਸਸਪੈਂਡ ਕੀਤੀਆਂ ਗਈਆਂ ਨੇ ਬਤੌਰ ਜਥੇਦਾਰ। ਔਰ ਨਾਲ ਹੀ 3 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਜੋ ਜਾਂਚ ਕਰੇਗੀ। ਇਲਜ਼ਾਮ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਉਹਨਾਂ ਦੇ ਸਾਡੂ ਨੇ ਲਗਾਏ। ਉਹਨਾਂ ਦੇ ਸਾਡੂ ਦੇ ਇਲਜ਼ਾਮ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉਹਨਾਂ ਦੀ ਪਤਨੀ ਦੇ ਨਾਲ ਨਜਾਇਜ਼ ਸਬੰਧ ਰਹੇ ਨੇ ਔਰ ਜਦੋਂ ਵਿਆਹ ਵੀ ਨਹੀਂ ਹੋਇਆ ਸੀ ਉਦੋਂ ਤੋਂ ਜਿਹੜੇ ਨਜਾਇਜ਼ ਸਬੰਧ ਨੇ। ਹਾਲਾਂਕਿ ਗਿਆਨੀ ਹਰਪ੍ਰੀਤ